ਹੈਲੋ ਫੈਮਿਲੀ, ਆ ਵੇਖੋ ਬਾਰਿਸ਼ ਬਹੁਤ ਆ ਰਹੀ ਹੈ। ਅੱਜ ਸੋਮਵਾਰ ਦਾ ਦਿਨ ਹੈ, ਬਹੁਤ ਹੀ ਬਾਰਿਸ਼ ਆ ਰਹੀ ਹੈ, ਇੰਨੀ ਜ਼ਿਆਦਾ ਕਿ ਤਬਾਹੀ ਹੋ ਰਹੀ ਹੈ। ਇਹ ਦੇਖੋ, ਤੁਹਾਨੂੰ ਮੈਂ ਬਾਰਿਸ਼ ਦਿਖਾ ਰਹੀ ਹਾਂ। ਬਹੁਤ ਘੱਟ ਹੋ ਗਈ ਹੈ ਹੁਣ ਬਾਰਿਸ਼, ਬਹੁਤ ਜ਼ਿਆਦਾ ਆ ਰਹੀ ਸੀ। ਸਵੇਰ ਦੇ ਘਰ 'ਚ ਬੈਠੇ ਹਾਂ, ਬਾਜ਼ਾਰ ਨਹੀਂ ਜਾ ਸਕੇ, ਸਬਜ਼ੀ ਧਰਨੀ ਸੀ, ਸਬਜ਼ੀ ਲਿਆ ਨਹੀਂ ਸਕੇ। ਬਹੁਤ ਹੀ ਔਖਾ ਲੱਗਦਾ ਹੈ ਬਾਰਿਸ਼ ਵਿੱਚ। ਦੇਖੋ ਸਾਰੇ ਪਾਸੇ ਅੰਧੇਰਾ ਹੀ ਅੰਧੇਰਾ ਹੈ। ਬੱਦਲ ਕਾਲੇ ਛਾਏ ਹੋਏ ਨੇ। ਦੇਖੋ, ਸਵੇਰ ਦੀ ਨਿੱਕੀ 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 ਬਾਰਿਸ਼ ਲੱਗੀ ਹੋਈ ਹੈ, ਘਰੋਂ ਨਿਕਲਣਾ ਔਖਾ ਹੋਇਆ ਹੈ। ਹੁਣ ਮੈਂ ਤੁਹਾਨੂੰ ਦਿਖਾਨੀ ਹਾਂ ਵੀ ਘਰ ਦੇ ਵਿੱਚ ਕੰਮ ਵੀ ਅਸੀਂ ਕਿੰਨਾ ਔਖਾ ਕਰ ਰਹੇ ਹਾਂ। ਬਾਰਿਸ਼ ਪੈਣ ਕਰਕੇ ਚਿੱਕੜ ਹੀ ਚਿੱਕੜ ਹੋਇਆ ਹੈ। ਆ ਦੇਖੋ, ਘਰ ਦੇ ਵਿੱਚ ਟੀਨਾਂ ਦਿੱਤੀਆਂ ਹੋਈਆਂ ਨੇ ਉੱਪਰ, ਬਹੁਤ ਅੰਧੇਰਾ ਹੈ। ਆ ਦੇਖੋ ਜੀ, ਰਸੋਈ ਦੇ ਵਿੱਚ ਅਸੀਂ ਹੁਣ ਅੱਜ ਕੋਈ ਸਬਜ਼ੀ ਨਹੀਂ ਲਿਆ ਸਕੇ, ਇਸ ਕਰਕੇ ਅਸੀਂ ਆ ਦੇਖੋ ਜੀ ਦਾਲ ਧਰ ਦਿੱਤੀ ਹੈ। ਅੱਜ ਦਾਲ ਹੀ ਖਾਵਾਂਗੇ, ਕੀ ਕਰੀਏ। ਸਬਜ਼ੀ ਲਿਆਉਣ ਨੂੰ ਬਹੁਤ ਦਿਲ ਕਰਦਾ ਸੀ, ਬਣਾਉਣ ਨੂੰ ਵੀ ਜੀਅ ਕਰਦਾ ਸੀ, ਪਰ ਬਾਰਿਸ਼ ਕਰਕੇ ਜਾਇਆ ਨਹੀਂ ਗਿਆ। ਸਾਰੇ ਅਸੀਂ ਘਰ ਵਿੱਚ ਹੀ ਬੈਠੇ ਹੋਏ ਹਾਂ। ਦਾਲ ਬਣੇਗੀ, ਦਾਲ ਦੇ ਨਾਲ ਹੀ ਅਸੀਂ ਰੋਟੀ ਖਾਵਾਂਗੇ ਅੱਜ। ਇਹ ਦੇਖੋ, ਮੂੰਗੀ ਮਸਰਾਂ ਦੀ ਦਾਲ ਧਰੀ ਹੋਈ ਹੈ, ਹਜੇ ਬਣ ਰਹੀ ਹੈ, ਬਣੀ ਨਹੀਂ ਚੰਗੀ ਤਰ੍ਹਾਂ। ਨਾਲ ਅਸੀਂ ਇਹਦੇ ਨਿੰਬੂ ਦਾ ਅਚਾਰ ਲਵਾਂਗੇ। ਆ ਦੇਖੋ, ਇਹ ਖਾਵਾਂਗੇ ਰੋਟੀ ਦੇ ਨਾਲ, ਬਹੁਤ ਹੀ ਸਵਾਦ ਲੱਗਦਾ ਹੈ, ਬੜਾ ਮਜ਼ਾ ਆਉਂਦਾ ਰੋਟੀ ਖਾਣ ਨਾਲ। ਸਾਰਾ ਦਿਨ ਅੱਜ ਬਸ ਘਰ ਬੈਠੇ ਆਂ ਹੀ ਇਸ ਤਰੀਕੇ ਲੰਘ ਗਿਆ। ਹੁਣ ਮੈਂ ਤੁਹਾਨੂੰ ਫੇਰ ਬਾਰਿਸ਼ ਦਿਖਾ ਰਹੀ ਹਾਂ, ਬਾਹਰ ਦਾ ਨਜ਼ਾਰਾ ਆ ਦੇਖੋ ਕਿੰਨਾ ਵਧੀਆ ਲੱਗ ਰਿਹਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੈਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Bye family.